ਅੱਗੇ ਚੱਲ ਰਹੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਸ ਨੇ, ਉਹਨਾਂ ਵਿੱਚ ਜਿਹੜੀ ਸੈਲੀਬ੍ਰੇਸ਼ਨ ਹੈ ਉਹ ਸ਼ੁਰੂ ਹੋ ਗਈ ਹੈ। ਮਿਠਾਈ ਉਹ ਵੰਡਣੀ ਉਹਨਾਂ ਨੇ ਸ਼ੁਰੂ ਕਰਤੀ ਹੈ। ਹਲੇ ਛੇ ਰਾਉਂਡਸ ਦੇ ਰਿਜ਼ਲਟ ਆਏ ਆ, ਜਿਹਦੇ ਵਿੱਚ ਸਤਾਈ ਹਜ਼ਾਰ ਜਿਹੜੀ ਹੈ ਪੋਲ ਹੋਈ ਹੈ ਵੋਟ ਮਹਿੰਦਰ ਭਗਤ ਨੂੰ ਔਰ ਜਿਹੜਾ ਕਾਂਗਰਸ ਦੇ ਕੈਂਡੀਡੇਟ ਸੁਰਿੰਦਰ ਕੌਰ, ਉਹ ਕਾਫੀ ਪਿੱਛੇ ਨੇ, ਪੰਦਰਾਂ ਹਜ਼ਾਰ ਤੋਂ ਪਿੱਛੇ ਨੇ। ਸੋ ਇਹ ਸੀਨਸ ਨੇ ਜਲੰਧਰ ਵੈਸਟ ਬਾਈਪੋਲ ਤੋਂ ਕਿ ਜਿਹੜਾ ਰਿਜ਼ਲਟ ਆਣਾ ਸ਼ੁਰੂ ਹੋਇਆ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਉਸ ਤੋਂ ਬਾਅਦ ਵਰਕਰਸ ਜਿਹੜੇ ਖੁਸ਼ ਨੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ? ਜੀ ਮੈਮ।
ਹਾਂਜੀ,
ਹਾਂਜੀ ਮੈਮ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਿਹੜੀ ਆਮ ਆਦਮੀ ਪਾਰਟੀ ਦਾ ਰਿਜ਼ਲਟ ਆ ਰਿਹਾ, ਵੀ ਲੱਗ ਰਿਹਾ ਕਿ ਕੈਂਡੀਡੇਟ ਜਿੱਤ ਜਾਣਗੇ ਤੁਹਾਡੇ?
ਜਿੱਤ ਜਾਣਗੇ ਨਹੀਂ, ਜਿੱਤ ਗਏ ਨੇ।
ਹਾਂਜੀ।
ਹਲਕਾ ਵੈਸਟ ਦੇ ਵੋਟਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਤੇ ਇੰਨਾ ਵਿਸ਼ਵਾਸ ਜਤਾਇਆ। ਤੁਸੀਂ ਜਿੱਤਣ ਦੀ ਗੱਲ ਕਰਦੇ ਆ, ਬਹੁਤ ਵੱਡੀ ਲੀਡ ਦੇ ਨਾਲ ਇਹ ਜਿਹੜੇ ਸਾਡੇ ਮਹਿੰਦਰ ਭਗਤ ਜੀ ਵਿਧਾਇਕ ਬਣਨ ਜਾ ਰਹੇ ਆ, ਕਿਉਂਕਿ ਹਲਕੇ ਵੈਸਟ ਦੇ ਜਿਹੜੇ ਵੋਟਰ ਨੇ, ਉਹਨਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਜਿਹੜੀ ਇੱਕ ਪੰਜਾਬ ਦੇ ਵਿੱਚ ਕੰਮ ਕਰ ਰਹੀ ਆ ਬਹੁਤ ਵਧੀਆ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਰਹਿਨਮਾਈ ਦੇ ਵਿੱਚ। ਉਹਨਾਂ ਨੂੰ ਪਤਾ ਕਿ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਆ ਤੇ ਵਿਧਾਇਕ ਵੀ ਅਸੀਂ ਆਮ ਆਦਮੀ ਪਾਰਟੀ ਦਾ ਬਣਾ ਕੇ ਭੇਜੀਏ। ਇਸ ਲਈ ਉਹਨਾਂ ਨੇ ਬਹੁਤ ਵੱਡਾ ਫਤਵਾ ਦਿੱਤਾ। ਮੈਂ ਜਲੰਧਰ ਵੈਸਟ ਦੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਵਧਾਈ ਵੀ ਦਿੰਦੀ ਹਾਂ ਉਹਨਾਂ ਨੂੰ।
ਲੋਕ ਸਭਾ ਦੇ ਵਿੱਚ ਜਿਸ ਤਰ੍ਹਾਂ ਡਿਫੀਟ ਹੋਈ ਸੀ, ਸੈਟਬੈਕ ਲੱਗਾ ਸੀ ਪਾਰਟੀ ਨੂੰ, ਤੁਹਾਨੂੰ ਲੱਗਦਾ ਇਹ ਤੋਂ ਰਿਵਾਈਵ ਹੋ ਜਾਏਗਾ ਥੋੜਾ ਜਿਹਾ ਇਸ ਇਸ
ਦੇਖੋ, ਲੋਕ ਸਭਾ ਦੀ ਇਲੈਕਸ਼ਨ ਹੋਰ ਹੁੰਦੀ ਆ, ਲੋਕ ਸੈਂਟਰ ਦਾ ਦੇਖ ਕੇ ਵੋਟ ਦਿੰਦੇ ਆ, ਤੇ ਪਰ ਪੰਜਾਬ ਦੀ ਇਲੈਕਸ਼ਨ ਜਿਹੜੀ ਆ, ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਆ, ਉਹ ਹੋਰ ਹੁੰਦੀ ਆ। ਉਹਨਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਵਿਕਾਸ ਕੌਣ ਕਰ ਰਿਹਾ। ਲੋਕਾਂ ਨੂੰ ਉਮੀਦ ਆ ਆਮ ਆਦਮੀ ਪਾਰਟੀ ਤੋਂ। ਲੋਕਾਂ ਨੂੰ ਪਤਾ ਕਿ ਇੱਥੇ ਜਿਹੜਾ ਵਿਕਾਸ ਆ, ਉਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕਰਨਗੇ। ਬਹੁਤ ਵਧੀਆ ਵਿਕਾਸ ਕਰ ਰਹੇ ਨੇ ਉਹ।
ਤੁਸੀਂ ਦੇਖੋ, ਇਧਰ ਵੀ ਪਾਰਟੀ ਵਰਕਰਸ ਹੋਰ ਵੀ ਖੜੇ ਨੇ। ਇਹਨਾਂ ਨੇ ਜਿਹੜੇ ਉਹ ਲਏ ਹੋਏ ਆ ਪਾਰਟੀ ਦੇ ਫਲੈਗਸ ਹੱਥ ਦੇ ਵਿੱਚ ਨੇ ਔਰ ਲਗਾਤਾਰ ਇੱਥੇ ਕਾਊਂਟਿੰਗ ਸੈਂਟਰ ਦੇ ਬਾਹਰ ਤੁਸੀਂ ਦੇਖੋ ਇਹ ਜੁਬੀਲੇਸ਼ਨ ਦੇ ਸੀਨਸ ਨੇ ਵੀ ਆਮ ਆਦਮੀ ਪਾਰਟੀ ਵਾਸਤੇ ਇੱਕ ਵੱਡਾ ਦਿਨ ਆਏ ਵੀ ਉਹਨਾਂ ਨੇ, ਕਿਉਂਕਿ ਲੋਕ ਸਭਾ ਦੇ ਵਿੱਚ ਮੈਂ ਦੱਸਿਆ ਜਿਵੇਂ ਵੀ ਸੈਟਬੈਕ ਸੀ, ਸਿਰਫ ਤਿੰਨ ਸੀਟਾਂ ਜਿੱਤ ਕੇ ਆਏ ਸੀ, ਲੇਕਿਨ ਹੁਣ ਇਹ ਸੀਟ ਜਿਹੜੀ ਹੈ ਆਲਮੋਸਟ ਆਮ ਆਦਮੀ ਪਾਰਟੀ ਜਿੱਤਦੀ ਹੋਈ ਨਜ਼ਰ ਆ ਰਹੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਸ ਮਿਠਾਈਆਂ ਵੰਡ ਰਹੇ ਨੇ। ਇੱਥੇ ਕਾਊਂਟਿੰਗ ਸੈਂਟਰ ਦੇ ਬਾਹਰ ਉਹਨਾਂ ਨੇ ਆਪਣੇ ਆਪ ਨੂੰ ਇੱਕ ਉਸ ਰੰਗ 'ਚ ਢਾਲਿਆ ਜੋ ਦੋ ਹਜ਼ਾਰ ਬਾਈ ਦੇ ਵਿੱਚ ਸੀਗਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
Mangal Singh, chairman Punjab agri.
Aam Aadmi party ਨੂੰ ਬੜੀ ਲੋੜ ਸੀ, ਪਾਰਟੀ ਨੂੰ ਬੜੀ ਲੋੜ ਸੀ।